ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਸਦਰਕ ਤੇ ਮੇਸ਼ਕ ਤੇ ਅਬਦਨਗੋ ਨੇ, ਹਾਲੇਲੂਇਆ, ਵਚਨ ਦੇ ਵਿੱਚ ਲਿਖਿਆ ਰਾਜਾ ਨਬੂਕਦਨੱਜ਼ਰ ਨੇ ਇੱਕ ਮੂਰਤੀ ਬਣਾਈ। ਉਹਨੇ ਮੂਰਤੀ ਵੱਡੀ ਬਣਾ ਕੇ ਤੇ ਸਾਰੀ ਆਪਣੀ ਪਰਜਾ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਕਿਹਾ ਕਿ ਜਦੋਂ ਤੁਰੀਆਂ ਜਾਂ ਸਰੰਗੀਆਂ ਵੱਜਣ ਤੇ ਸਾਰੀ ਪਰਜਾ, ਸਾਰੇ ਲੋਕ ਝੁੱਕ ਕੇ ਮੂਰਤੀ ਨੂੰ ਮੱਥਾ ਟੇਕਣ। ਉਹ ਵਚਨ ਦੇ ਵਿੱਚ ਲਿਖਿਆ, ਉਹ ਜਗ੍ਹਾ ਤੇ ਤਿੰਨ ਜਿੰਦਾ ਖੁਦਾ ਦੇ ਦਾਸ ਸੀ, ਸਦਰਕ, ਮੇਸ਼ਕ ਤੇ ਅਬਦਨਗੋ। ਵਚਨ ਦੇ ਵਿੱਚ ਲਿਖਿਆ ਕਿ ਰਾਜੇ ਨੇ ਤੁਰੀ ਫੁਕਵਾਈ ਤੇ ਵਚਨ ਦੇ ਵਿੱਚ ਲਿਖਿਆ ਕਿ ਸਾਰਿਆਂ ਲੋਕਾਂ ਨੇ ਮੱਥਾ ਟੇਕਿਆ, ਪਰ ਸਦਰਕ, ਮੇਸ਼ਕ ਤੇ ਅਬਦਨਗੋ ਜਿੰਦੇ ਹੀ ਸਿੱਧੇ ਦੇ ਸਿੱਧੇ ਹੀ ਖਲੋਤੇ ਰਹੇ। ਉਹ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਜਾ ਕੇ ਸਿਪਾਹੀਆਂ ਨੇ ਦੱਸਿਆ ਰਾਜੇ ਨੂੰ ਕਿ ਬਾਕੀ ਸਾਰੇ ਲੋਕ ਝੁਕ ਗਏ ਆ, ਪਰ ਤਿੰਨ ਬੰਦੇ ਆ ਜਿਹੜੇ ਅੱਜ ਤੱਕ ਨਹੀਂ ਝੁਕੇ। ਵਚਨ ਦੇ ਵਿੱਚ ਲਿਖਿਆ ਕਿ ਰਾਜੇ ਨੇ ਪਹਿਲਾਂ ਹੀ ਭੱਠੀ ਤਿਆਰ ਕਰਕੇ ਰੱਖੀ ਕਿ ਜਿਹੜਾ ਮੂਰਤੀ ਦੇ ਅੱਗੇ ਨਹੀਂ ਝੁਕੇਗਾ, ਉਹਨੂੰ ਬਲਦੀ ਭੱਠੀ ਦੇ ਵਿੱਚ ਸੁੱਟ ਦਿੱਤਾ ਜਾਵੇਗਾ। ਵਚਨ ਦੇ ਵਿੱਚ ਲਿਖਿਆ ਕਿ ਰਾਜੇ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਿਉਂ ਨਹੀਂ ਝੁਕੇ? ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਕਿਹਾ ਕਿ ਰਾਜੇ, ਅਸੀਂ ਤੇਰੀ ਮੂਰਤੀ ਦੇ ਅੱਗੇ ਨਹੀਂ ਝੁਕਣਾ, ਚਾਹੇ ਤੂੰ ਜਿੰਨੀ ਮਰਜ਼ੀ, ਚਾਹੇ ਸਾਨੂੰ ਅੱਗ ਦੀ ਭੱਠੀ 'ਚ ਸੁੱਟ ਲਾ, ਜੇ ਸਾਨੂੰ ਉਹ ਅੱਗ ਦੇ ਵਿੱਚੋਂ ਬਚਾ ਲਊਗਾ ਤਾਂ ਵੀ ਸਾਡਾ ਉਹੀ ਖੁਦਾ ਆ, ਜੇ ਨਹੀਂ ਬਚਾਊਗਾ ਤਾਂ ਵੀ ਸਾਡਾ ਉਹੀ ਖੁਦਾ ਆ। ਤੇ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਰਾਜੇ ਨੇ ਫਿਰ ਤੁਰੀ ਫੁਕਵਾਈ, ਇੱਕ ਚਾਂਸ ਦਿੱਤਾ ਉਹਨਾਂ ਨੂੰ, ਪਰ ਉਹ ਫਿਰ ਵੀ ਉਹ ਮੂਰਤੀ ਦੇ ਅੱਗੇ ਨਹੀਂ ਝੁਕੇ। ਵਚਨ ਦੇ ਵਿੱਚ ਲਿਖਿਆ, ਰਾਜੇ ਨੇ ਸਿਪਾਹੀਆਂ ਨੂੰ ਕਿਹਾ ਕਿ ਇਹਨਾਂ ਨੂੰ ਫੜ ਲਿਆਓ, ਇਹਨਾਂ ਨੂੰ ਬੰਨ੍ਹੋ ਤੇ ਅੱਗ ਦਾ ਜਿਹੜਾ ਭੱਠੀ ਦਾ ਜਿਹੜਾ ਸੇਕ ਆ, ਸੱਤ ਗੁਣਾ ਹੋਰ ਤੇਜ਼ ਕਰ ਦਿਓ। ਵਚਨ ਦੇ ਵਿੱਚ ਲਿਖਿਆ, ਉਹਨਾਂ ਨੇ ਫੜਿਆ, ਉਹਨਾਂ ਦੀਆਂ ਬਾਹਾਂ ਬੰਨ੍ਹ ਕੇ ਤਿੰਨਾਂ ਨੂੰ, ਤੇ ਵਚਨ ਦੇ ਵਿੱਚ ਲਿਖਿਆ ਕਿ ਜਿਹੜੇ ਸੁੱਟਣ ਗਏ, ਇੰਨਾ ਸੇਕ ਹੀ ਉਹਨਾਂ ਦੇ ਸਰੀਰ ਜਲ ਗਏ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਉਹਨਾਂ ਨੇ ਸੁੱਟਿਆ ਤੇ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ masih ਪਹਿਲਾਂ ਹੀ ਅੱਗ ਦੀ ਭੱਠੀ ਦੇ ਵਿੱਚ ਉੱਥੇ ਪਹੁੰਚ ਗਏ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ, ਫਿਰ ਇਹ ਗਵਾਹੀ ਕਿਹਨੇ ਦਿੱਤੀ? ਖੁਦ ਰਾਜੇ ਨੇ ਗਵਾਹੀ ਦਿੱਤੀ ਕਿ ਅਸੀਂ ਤਿੰਨ ਬੰਦਿਆਂ ਨੂੰ ਭੱਠੀ ਦੇ ਵਿੱਚ ਸੁੱਟਿਆ ਹੈ, ਚੌਥਾ ਬੰਦਾ ਮੈਨੂੰ ਰੱਬ ਦੇ ਸਰੂਪ ਦੇ ਵਰਗਾ ਨਜ਼ਰ ਦਿਖ ਰਿਹਾ ਆ। ਚੌਥਾ ਬੰਦਾ, ਉਹਨੇ ਕਿਹਾ ਕਿ ਮੈਨੂੰ ਪਰਮੇਸ਼ਰ ਦੇ ਪੁੱਤਰ ਵਰਗਾ ਦਿਖਾਈ ਦਿੰਦਾ ਹੈ। ਹਾਲੇਲੂਇਆ। ਇਹ ਗਵਾਹੀ ਖੁਦ ਰਾਜੇ ਨੇ ਦਿੱਤੀ। ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਚਾਰ ਬੰਦੇ ਅੱਗ ਦੀ ਭੱਠੀ ਦੇ ਵਿੱਚ ਤੁਰਦੇ ਫਿਰਦੇ ਵੇਖੇ। ਵੇਖੋ ਭੈਣ ਭਰਾਓ, ਖੁਦਾ ਦੇ ਲਈ ਉਹ ਅਣਖ ਦੇ ਨਾਲ ਖੜ ਗਏ। ਤੇ ਜੇ ਖੁਦਾ ਚਾਹੁੰਦਾ ਤੇ ਉਹਨਾਂ ਨੂੰ ਪਹਿਲਾਂ ਵੀ ਬਚਾ ਸਕਦਾ ਹੈ, ਪਰ ਉਹਨੇ ਅੱਗ ਦੀ ਭੱਠੀ ਤੱਕ ਜਾਣ ਦਿੱਤਾ। ਪ੍ਰਭੂ ਨੂੰ ਪਤਾ ਸੀ ਕਿ ਇਹਨਾਂ ਨੇ ਨਹੀਂ ਹਟਣਾ ਤੇ ਉਹਨਾਂ ਨੇ ਸੁੱਟਣਾ ਹੈ ਤੇ ਮੈਂ ਇਹਨਾਂ ਨੂੰ ਬਚਾਉਣਾ ਹੈ। ਤੇ ਵੇਖੋ ਭੈਣ ਭਰਾਓ, ਅਣਖ ਦੇ ਨਾਲ ਉਹ ਅੱਗ ਦੀ ਭੱਠੀ ਦੇ ਵਿੱਚ ਜਾਣ ਦੇ ਲਈ ਤਿਆਰ ਹੋ ਗਏ, ਆਪਣੀ ਜਾਨ ਦੇਣ ਲਈ ਵੀ ਤਿਆਰ ਹੋ ਗਏ। ਇਸ ਕਰਕੇ ਕਿ ਰਾਜੇ ਨੂੰ ਕਹਿੰਦੇ ਕਿ ਅਸੀਂ ਤੇਰੀ ਮੂਰਤੀ ਦੇ ਅੱਗੇ ਮੱਥਾ ਨਹੀਂ ਟੇਕਣਾ। ਵੇਖੋ ਭੈਣ ਭਰਾਓ, ਵਚਨ ਸਾਨੂੰ ਦੱਸਦੇ ਆ ਕਿ ਵਾਕਿਆ ਹੀ ਕਿਸੇ ਵੀ ਮੂਰਤੀ ਦੇ ਅੱਗੇ ਮੱਥਾ ਨਹੀਂ ਟੇਕਣਾ, ਕਿਉਂਕਿ ਜਿੰਨੇ ਲੋਕ ਖ਼ੁਦਾ ਦੇ ਨਾਲ ਚੱਲਦੇ ਰਹੇ, ਉਹਨਾਂ ਨੇ ਕਦੇ ਵੀ ਇਹੋ ਜਿਹਾ ਕੰਮ ਨਹੀਂ ਕੀਤਾ। ਉਹ ਮਰਨ ਦੇ ਲਈ ਤਿਆਰ ਹੋ ਗਏ, ਜਾਨ ਦੇਣ ਦੇ ਲਈ ਤਿਆਰ ਹੋ ਗਏ, ਪਰ ਉਹਨਾਂ ਨੇ ਇਹ ਕੰਮ ਨਹੀਂ ਕੀਤਾ। ਪਰ ਖ਼ੁਦਾ ਨੇ ਵੀ ਉਹਨਾਂ ਨੂੰ ਉਸ ਜਗ੍ਹਾ ਤੇ ਸ਼ਰਮਿੰਦਿਆਂ ਨਹੀਂ ਹੋਣ ਦਿੱਤਾ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਬਾਹਰ ਨਿਕਲੇ, ਤੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਬਾਹਰ ਨਿਕਲੇ, ਜਿਹੜੀਆਂ ਰੱਸੀਆਂ ਦੇ ਨਾਲ ਉਹਨਾਂ ਨੂੰ ਬੰਨ੍ਹਿਆ ਸੀ ਨਾ, ਤੇ ਉਹੀ ਰੱਸੀਆਂ ਉਹਨਾਂ ਦੀਆਂ ਜਲੀਆਂ, ਉਹਨਾਂ ਦਾ ਨਾ ਵਾਲ, ਉਹਨਾਂ ਦੀ ਨਾ ਸਰੀਰ ਦਾ ਕੋਈ ਵੀ ਅੰਗ ਨਹੀਂ ਜਲਿਆ। ਵਚਨ ਦੇ ਵਿੱਚ ਲਿਖਿਆ, ਜਦੋਂ ਬਾਹਰ ਨਿਕਲੇ ਤੇ ਰਾਜੇ ਨੇ ਉਹਨਾਂ ਨੂੰ ਕਿਹਾ, ਖੁਦ ਕਿਹਾ ਕਿ ਸਦਰਕ, ਮੇਸ਼ਕ ਤੇ ਅਬਦਨਗੋ ਦਾ ਖ਼ੁਦਾ ਜਿੰਦਾ ਖ਼ੁਦਾ ਆ, ਜਿਹੜਾ ਇਹਨਾਂ ਨੂੰ ਬਲਦੀ ਭੱਠੀ ਦੇ ਵਿੱਚੋਂ ਹੀ ਬਚਾਉਣ ਦੀ ਤਾਕਤ ਰੱਖਦਾ ਹੈ। ਰਾਜੇ ਨੇ ਫਿਰ ਐਲਾਨ ਕਰ ਦਿੱਤਾ ਕਿ ਸਾਰੇ ਲੋਕ ਉਹ ਜਿੰਦਾ ਖ਼ੁਦਾ ਯਹੋਵਾ ਦੇ ਅੱਗੇ ਝੁਕਣਗੇ। ਹਾਲੇਲੂਇਆ। ਵੇਖੋ ਭੈਣ ਭਰਾ, ਉਹਨਾਂ ਨੇ ਉਹ ਜਗ੍ਹਾ ਤੇ ਆਪਣੀ ਖ਼ੁਦਾ ਦੇ ਲਈ ਅਣਖ ਦਿਖਾਈ। ਆਪਣੀ ਜਾਨ ਨੂੰ ਉਹਨਾਂ ਨੇ ਪਿਆਰਾ ਨਹੀਂ ਜਾਣਿਆ, ਉਹਨਾਂ ਨੇ ਆਪਣੀ ਮੁਸੀਬਤ ਨੂੰ ਪਿਆਰਾ ਨਹੀਂ ਜਾਣਿਆ। ਉਹਨਾਂ ਨੇ ਉਹ ਜਿੰਦਾ ਖ਼ੁਦਾ ਦੇ ਉੱਤੇ ਭਰੋਸਾ ਰੱਖਿਆ ਕਿ ਜੇ ਸਾਨੂੰ ਜਿੰਦਾ ਖ਼ੁਦਾ ਦੇ ਲਈ ਅੱਗ ਦੇ ਵਿੱਚ ਵੀ ਜਾਣਾ ਪਵੇ ਤੇ ਅਸੀਂ ਅੱਗ ਦੇ ਵਿੱਚ ਵੀ ਚਲ ਜਾਵਾਂਗੇ। ਤੇ ਜਿਹੜਾ ਵੇਖੋ ਉਹਦੇ ਲਈ ਅੱਗ ਵਿੱਚ ਜਾਣ ਦੇ ਲਈ ਤਿਆਰ ਆ, ਤੇ ਵਚਨ ਦੇ ਵਿੱਚ ਲਿਖਿਆ ਉਹਨਾਂ ਤੋਂ ਪਹਿਲਾਂ ਹੀ ਉਹ ਅੱਗ ਦੇ ਵਿੱਚ ਉੱਥੇ ਪਹੁੰਚ ਗਿਆ ਉਹਨਾਂ ਨੂੰ ਬਚਾਉਣ ਲਈ। ਤੇ ਵੇਖੋ ਅੱਜ ਵੀ ਭੈਣ ਭਰਾਓ, ਖ਼ੁਦਾ ਮਦਦ ਕਿਹਨਾਂ ਲੋਕਾਂ ਦੀ ਕਰਦਾ ਹੈ? ਜਿਹੜੇ ਲੋਕ ਅੱਗ ਵਿੱਚ ਜਾਣ ਦੇ ਲਈ ਵੀ ਉਹਦੇ ਲਈ ਤਿਆਰ ਹੋ ਜਾਂਦੇ, ਅਣਖੀ ਨੇ। ਹਾਲੇਲੂਇਆ। ਅੱਜ ਬੜੇ ਲੋਕ ਹੋਣੇ ਆ ਜਿਹੜੇ ਕਹਿੰਦੇ ਕਿ ਮੇਰੇ ਜੀਵਨ 'ਚ ਕੰਮ ਨਹੀਂ ਹੁੰਦਾ। ਵੇਖੋ, ਕੰਮ ਉਹਦੇ ਹੋਣਾ ਜਿਹੜਾ ਉਹਦੇ ਲਈ ਖੜ ਕੇ ਅੱਗ ਦੇ ਵਿੱਚ ਜਾਣ ਲਈ ਵੀ ਤਿਆਰ ਹੋ ਜਾਵੇ। ਹਾਲੇਲੂਇਆ। ਤੇ ਵੇਖੋ ਖੁਦ ਪ੍ਰਭੂ ਫਿਰ ਉੱਥੇ ਆ ਗਿਆ। ਹਾਲੇਲੂਇਆ। ਵੇਖੋ ਭੈਣ ਭਰਾਓ, ਜਦੋਂ ਅਸੀਂ ਦਾਨੀਏਲ ਨਬੀ ਦੀ ਪੁਸਤਕ ਨੂੰ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ ਕਿ ਦਾਨੀਏਲ ਦੇ ਸਮੇਂ ਤੇ ਵੀ ਇੱਕ ਹੁਕਮ ਨਿਕਲਿਆ, ਹਾਲੇਲੂਇਆ, ਕਿ ਇੰਨੇ ਟਾਈਮ ਤੇ ਬੰਦਾ ਕੋਈ ਵੀ ਦੁਆ ਨਹੀਂ ਕਰੇਗਾ। ਵਚਨ ਦੇ ਵਿੱਚ ਲਿਖਿਆ ਦਾਨੀਏਲ ਨੇ ਰਾਜੇ ਦੇ ਹੁਕਮ ਨੂੰ ਰੱਦ ਕਰ ਦਿੱਤਾ। ਹਾਲੇਲੂਇਆ। ਜਿਹੜਾ ਉਸ ਸਮੇਂ ਰਾਜਾ ਸੀ, ਉਹਦੇ ਹੁਕਮ ਨੂੰ ਰੱਦ ਕਰ ਦਿੱਤਾ, ਪਰ ਉਹ ਖ਼ੁਦਾ ਦੇ ਅੱਗੇ ਝੁਕਿਆ, ਦੁਆ ਉਹਨੇ ਕੀਤੀ। ਤੇ ਵਚਨ ਦੇ ਵਿੱਚ ਲਿਖਿਆ ਜਦੋਂ ਉਹਦੇ ਤੇ ਆਫਤ ਆਈ, ਜਦੋਂ ਉਹਨੇ ਹੁਕਮ ਉਲੰਘਣਾ ਕੀਤੀ, ਤੇ ਰਾਜੇ ਨੇ ਚੁੱਕ ਕੇ ਉਹਨੂੰ ਸ਼ੇਰਾਂ ਦੀ ਗੁਫਾ ਦੇ ਵਿੱਚ ਸੁੱਟ ਦਿੱਤਾ। ਵਚਨ ਦੇ ਵਿੱਚ ਲਿਖਿਆ ਜਦੋਂ ਉਹਨੂੰ ਸੁੱਟਿਆ ਤੇ ਖ਼ੁਦਾ ਨੇ ਸ਼ੇਰਾਂ ਦੇ ਮੂੰਹ ਬੰਦ ਕਰ ਦਿੱਤੇ। ਹਾਲੇਲੂਇਆ। ਵੇਖੋ ਇਹ ਆ ਭੈਣ ਭਰਾਓ ਜਿੰਦਾ ਖ਼ੁਦਾ ਦੀ ਤਾਕਤ। ਹਾਲੇਲੂਇਆ। ਵੇਖੋ ਅਸੀਂ ਪ੍ਰਭੂ 'ਚ ਚੱਲਣ ਦੇ ਆ, ਵਚਨ ਦੇ ਵਿੱਚ ਲਿਖਿਆ ਵਿਸ਼ਵਾਸ ਅਣਦਿੱਖ ਵਸਤਾਂ ਦਾ ਪੱਕਾ ਭਰੋਸਾ ਹੈ। ਹਾਲੇਲੂਇਆ। ਭਰੋਸਾ ਕਰਨਾ ਖ਼ੁਦਾ ਹੈ ਆ, ਤੁਹਾਡੇ ਨਾਲ ਆ, ਤੁਹਾਨੂੰ ਕੁਝ ਨਹੀਂ ਹੋਣ ਦੇਵੇਗਾ ਜੇ ਤੁਸੀਂ ਉਹਦੇ ਹੁਕਮਾਂ ਦੇ ਉੱਤੇ ਚੱਲੋਗੇ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।